ਪਹਿਲਾਂ ਪੂਜੋ ਮਾਵਾਂ ਨੂੰ, ਜੋ ਰੱਬ ਸਮਾਨ ਹੁੰਦੀਆਂ ਨੇ। ਦੂਜਾ ਪੂਜੋ ਬਖਤ ਨੂੰ, ਦੂਜਾ ਪੂਜੋ ਬਖਤ ਨੂੰ, ਜਿਸ ਦੀਆਂ ਹਰ ਘੜੀਆਂ ਬਲਵਾਨ ਹੁੰਦੀਆਂ ਨੇ। ਤੀਜਾ ਪੂਜੋ ਸ਼ਹੀਦਾਂ ਨੂੰ, ਜਾਨਾਂ ਜਿਨ੍ਹਾਂ ਦੀਆਂ ਦੇਸ਼ ਤੋਂ ਕੁਰਬਾਨ ਹੁੰਦੀਆਂ ਨੇ। ਚੌਥਾ ਪੂਜੋ ਉਹਨਾਂ ਨੂੰ, ਰੂਹਾਂ ਜਿਨ੍ਹਾਂ ਦੀਆਂ ਗਰੀਬਾਂ ਤੇ ਮਿਹਰਬਾਨ ਹੁੰਦੀਆਂ ਨੇ। ਸ਼ੌਂਕੀ ਸਾਹਿਬ, ਉਹਨਾਂ ਦੇ ਕੋਲ ਵੀ ਮੈਂ, ਸ਼ਰਮਾ ਜੀ ਬੈਠੇ ਨੇ, ਪਵਨ ਹਰਚੰਦਪੁਰੀ ਜੀ, ਇਹਨਾਂ ਦਾ ਇਹਨਾਂ ਕੋਲ ਵੀ ਮੈਂ ਧੂਰੀ ਤਕਰੀਬਨ ਚਾਲੀ ਸਾਲ ਪਹਿਲਾਂ ਤੋਂ ਜਾਂਦਾ ਰਿਹਾ। ਫਿਰ ਕੋਈ ਸਮਾਂ ਆਇਆ, ਹੁਣ ਗੀਤ ਮੈਂ ਪੇਸ਼ ਕਰਦਾ। ਪਤਾ ਨਹੀਂ ਮੈਨੂੰ ਕੀ ਹੋਇਆ ਸੱਜਣਾ ਤੇਰੇ ਜਾਣ ਤੋਂ ਬਾਅਦ, ਹਰ ਵੇਲੇ ਦਿਲ ਰਹਿੰਦਾ ਖੋਇਆ ਸੱਜਣਾ ਤੇਰੇ ਜਾਣ ਤੋਂ ਬਾਅਦ। ਪਤਾ ਨਹੀਂ ਮੈਨੂੰ ਕੀ ਹੋਇਆ ਸੱਜਣਾ ਤੇਰੇ ਜਾਣ ਤੋਂ ਬਾਅਦ, ਹਰ ਵੇਲੇ ਦਿਲ ਰਹਿੰਦਾ ਖੋਇਆ ਸੱਜਣਾ ਤੇਰੇ ਜਾਣ ਤੋਂ ਬਾਅਦ। ਸੂਰਜ ਸਾੜਿਆ ਸੀਨਾ ਮੇਰਾ, ਤਾਰਿਆਂ ਕਰੀ ਪਛਾਣ ਨਾ ਭੋਰਾ। ਸੂਰਜ ਸਾੜਿਆ ਸੀਨਾ ਮੇਰਾ, ਤਾਰਿਆਂ ਕਰੀ ਪਛਾਣ ਨਾ ਭੋਰਾ। ਬੱਦਲਾਂ ਨੇ ਵੀ ਚੰਨ ਲੁਕੋਇਆ ਸੱਜਣਾ ਤੇਰੇ ਜਾਣ ਤੋਂ ਬਾਅਦ। ਬੱਦਲਾਂ ਨੇ ਵੀ ਚੰਨ ਲੁਕੋਇਆ ਸੱਜਣਾ ਤੇਰੇ ਜਾਣ ਤੋਂ ਬਾਅਦ। ਆਪਣੇ ਅਤੇ ਪਰਾਇਆਂ ਰਲ ਕੇ ਮੁਖ ਭਵਾਇਆ ਏ ਮੇਰੇ ਕੋਲੋਂ। ਆਪਣੇ ਅਤੇ ਪਰਾਇਆਂ ਰਲ ਕੇ ਮੁਖ ਭਵਾਇਆ ਏ ਮੇਰੇ ਕੋਲੋਂ। ਕੋਈ ਨਾ ਮੇਰੇ ਕੋਲ ਖਲੋਇਆ ਸੱਜਣਾ ਤੇਰੇ ਜਾਣ ਤੋਂ ਬਾਅਦ। ਨੈਣ ਵਿਛਾਏ ਤੇਰੇ ਰਾਹੀਂ, ਪਰਤ ਕਰੀਂ ਨਾ ਆਇਆ ਮਹਿਰਮ। ਨੈਣ ਵਿਛਾਏ ਤੇਰੇ ਰਾਹੀਂ, ਪਰਤ ਕਰੀਂ ਨਾ ਆਇਆ ਮਹਿਰਮ। ਰਾਹਾਂ ਦਾ ਮੈਂ ਘੱਟਾ ਢੋਇਆ ਸੱਜਣਾ ਤੇਰੇ ਜਾਣ ਤੋਂ ਬਾਅਦ। ਯਾਦ ਤੇਰੀ ਵਿੱਚ ਲੀਰਾਂ ਲੀਰਾਂ ਦਿਲ ਹੋਇਆ ਹੈ ਸੋਹਣਿਆ ਸੱਜਣਾ। ਯਾਦ ਤੇਰੀ ਵਿੱਚ ਲੀਰਾਂ ਲੀਰਾਂ ਦਿਲ ਹੋਇਆ ਹੈ ਸੋਹਣਿਆ ਸੱਜਣਾ। ਕਿਸੇ ਨਾ ਦਾਗ ਦਿਲਾਂ ਦਾ ਧੋਇਆ ਸੱਜਣਾ ਤੇਰੇ ਜਾਣ ਤੋਂ ਬਾਅਦ। ਹੱਡੀਆਂ ਸੁੱਕ ਕੇ ਤੀਲਾਂ ਹੋਈਆਂ, ਅੱਖੀਆਂ ਹੋ ਗਈਆਂ ਅਧਮੋਈਆਂ। ਹੱਡੀਆਂ ਸੁੱਕ ਕੇ ਤੀਲਾਂ ਹੋਈਆਂ, ਅੱਖੀਆਂ ਹੋ ਗਈਆਂ ਅਧਮੋਈਆਂ। ਦਿਲ ਮੇਰਾ ਹੋਇਆ ਅਧਮੋਇਆ ਸੱਜਣਾ ਤੇਰੇ ਜਾਣ ਤੋਂ ਬਾਅਦ। ਦਰਦ ਵਿਛੋੜੇ ਵਾਲੇ ਹੰਝੂ ਤੇਰੇ ਬਿਨ ਦੱਸ ਕਿਹੜਾ ਪੂੰਝੇ।
ਦਰਦ ਵਿਛੋੜੇ ਵਾਲੇ ਹੰਝੂ ਤੇਰੇ ਬਿਨ ਦੱਸ ਕਿਹੜਾ ਪੂੰਝੇ, ਹੰਝੂਆਂ ਦਾ ਮੈਂ ਹਾਰ ਪਰੋਇਆ ਸੱਜਣਾ ਤੇਰੇ ਜਾਣ ਤੋਂ ਬਾਅਦ। ਤੁਰ ਗਿਆ ਦੇ ਕੇ ਚੋਰ ਪਲਾਈ, ਘੁੰਮਣ ਕੇਰਾ ਘੁੱਪ ਹਨੇਰਾ। ਤੁਰ ਗਿਆ ਦੇ ਕੇ ਚੋਰ ਪਲਾਈ, ਘੁੰਮਣ ਕੇਰਾ ਘੁੱਪ ਹਨੇਰਾ। ਬੱਦਲਾਂ ਚੰਨ ਬੱਦਲਾਂ ਦੇ ਓਹਲੇ ਹੋਇਆ ਸੱਜਣਾ ਤੇਰੇ ਜਾਣ ਤੋਂ ਬਾਅਦ। ਮੌਜੀ ਮਿੱਠੀਆਂ ਗੱਲਾਂ ਕਰਕੇ ਹੰਝੂ ਦੇ ਗਿਆ ਖਾਰਾ ਸਾਨੂੰ। ਮੌਜੀ ਮਿੱਠੀਆਂ ਗੱਲਾਂ ਕਰਕੇ ਹੰਝੂ ਦੇ ਗਿਆ ਖਾਰਾ ਸਾਨੂੰ। ਵੀ ਅਸਾਂ ਨੇ ਗਮ ਦਾ ਬੋਇਆ ਸੱਜਣਾ ਤੇਰੇ ਜਾਣ ਤੋਂ ਬਾਅਦ, ਸੱਜਣਾ ਤੇਰੇ ਜਾਣ ਤੋਂ ਬਾਅਦ, ਸੱਜਣਾ ਤੇਰੇ ਜਾਣ ਤੋਂ ਬਾਅਦ।